ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਭਾਈ ਅਮਰਪਾਲ ਸਿੰਘ ਖਾਲਸਾ ਕੱਲ ਨੂੰ ਸੌ ਚੱਕ ਰਹੇ ਆ ਮਤਲਬ ਲਿਸਟ ਜਾਰੀ ਹੋਈ ਆ ਕਿ ਭਾਈ ਅਮਰਪਾਲ ਸਿੰਘ ਖਾਲਸਾ ਕੱਲ ਨੂੰ ਸੌ ਚੱਕ ਰਹੇ ਆ ਤੇ ਵੈਸੇ ਸਰਕਾਰ ਤੋਂ ਕੋਈ ਬਹੁਤੀ ਉਮੀਦ ਤਾਂ ਹੈ ਨਹੀਂ ਕਿ ਸਰਕਾਰ ਉਹਨਾਂ ਨੂੰ ਬਾਹਰ ਲੈ ਕੇ ਆਊਗੀ ਜਾਂ ਡਿਬੜੂਗੜ੍ਹ ਤੋਂ ਚੰਡੀਗੜ੍ਹ ਲੈ ਕੇ ਆਊਗੀ ਸੌ ਚਕਾਊਗੀ ਤੇ ਉਮੀਦ ਤਾਂ ਇਹ ਹੀ ਆ ਕਿ ਕਾਨੂੰਨ ਵੈਸੇ ਆਪਾਂ ਕਹਿ ਦਿੰਨੇ ਆ ਕਿ ਕਾਨੂੰਨ ਨਾਮ ਦੀ ਕੋਈ ਚੀਜ਼ ਆ ਪਰ ਸਰਕਾਰ ਦੇ ਅੰਦਰ ਹੀ ਆ ਸਾਰਾ ਕੁਝ ਜੇ ਸਰਕਾਰ ਚਾਹੂਗੀ ਤਾਂ ਕਾਨੂੰਨ ਹੈ ਜੇ ਸਰਕਾਰ ਚਾਹੁੰਦੀ ਆ ਤਾਂ ਕਾਨੂੰਨ ਹੈ ਜੇ ਨਹੀਂ ਚਾਹੁੰਦੀ ਤਾਂ ਕਾਨੂੰਨ ਨਹੀਂ ਹੈ ਹੋ ਸਕਦਾ ਕਿ ਵੀਡੀਓ ਕਾਨਫਰੰਸ ਰਹੀਂ ਜਿਹੜੀ ਭਾਈ ਅਮਰਪਾਲ ਸਿੰਘ ਖਾਲਸਾ ਦੀ ਜਿਹੜੀ ਸੌਹ ਆ ਉਹ ਚੁਕਾ ਦੇਣ ਤੇ ਬਾਕੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਬਹੁਤ سارے মিডিਆ ਚੈਨਲਾਂ ਜਾਂ ਹੋਰ ਬਹੁਤ ਰੌਲਾ ਪਾਉਣਗੇ ਕਿ ਹਾਂ ਭਾਈ ਏ ਜੀ ਸੌ ਚੱਕ ਲਈ ਜੀ ਐ ਹੋ ਗਿਆ ਜੀ ਜੋ ਹੋ ਗਿਆ ਇਸ ਸਵਧਾਨ ਦੇ ਅੰਡਰ ਸੌ ਚੱਕ ਲਈ ਜੀ ਸਮੇਂ ਦੇ ਮੁਤਾਬਕ ਮਤਲਬ ਜੋ ਵੀ ਰਾਜ ਦੀ ਪ੍ਰਾਪਤੀ ਲਈ ਜੋ ਵੀ ਹੋਵੇ ਉਹ ਕਰ ਲੈਣਾ ਚਾਹੀਦਾ ਸਮੇਂ ਦੇ ਮੁਤਾਬਕ ਸੋ ਭਾਈ ਅਮਰਪਾਲ ਸਿੰਘ ਖਾਲਸਾ ਕੱਲ ਨੂੰ ਸੌ ਚੱਕਦੇ ਆ ਵੀਡੀਓ ਕਾਨਫਰੈਂਸ ਰਾਹੀਂ ਚੱਕਦੇ ਆ ਜਾਂ ਚੰਡੀਗੜ੍ਹ ਜਾ ਕੇ ਚੱਕਦੇ ਆ ਜਿਵੇਂ ਮਰਜੀ ਜਿਹੜੀ ਆ ਸੌ ਚੱਕੀ ਜਾਊਗੀ ਸੋ ਖਡੂਰ ਸਾਹਿਬ ਵਾਲੇ ਜਿੰਨੇ ਵੀ ਜਿੰਨਾ ਵੀ ਵੋਟਰਾਂ ਨੇ ਭਾਈ ਅਮਨਤਪਾਲ ਸਿੰਘ ਖਾਲਸਾ ਨੂੰ